ਵਾਹਿਗੁਰੂ ਜੀ, ਅੱਜ ਅਸੀਂ ਤੁਹਾਡੇ ਲਈ ਜ਼ਮੀਨ ਦਾ ਟੱਕ ਲੈ ਕੇ ਆ ਚੁੱਕੇ ਹਾਂ। ਪੂਰੀ ਵੀਡੀਓ ਦੇਖ ਲਿਓ, ਸਾਰੀ ਜਾਣਕਾਰੀ ਦਿੱਤੀ ਜਾਊਗੀ। ਬੱਤੀ ਕਿੱਲੇ ਜ਼ਮੀਨ ਵਿਕਾਊ ਹੈ ਜੀ, ਸਾਰੀ ਝੋਨੇ ਵਾਲੀ ਜ਼ਮੀਨ ਹੈ, ਦੋ ਕਨੈਕਸ਼ਨ ਲੱਗੇ ਨੇ, ਇੱਕ ਸੋਲਰ ਮੋਟਰ ਲੱਗੀ ਹੈ। ਮਾਨਸਾ ਤੋਂ ਪੰਦਰਾਂ ਕਿਲੋਮੀਟਰ ਹੈ ਜੀ। ਰੇਟ ਹੈ ਛੱਤੀ ਲੱਖ ਰੁਪਏ ਡਿਮਾਂਡ ਕਿੱਲੇ ਦੀ, ਛੱਤੀ ਲੱਖ ਰੁਪਏ ਡਿਮਾਂਡ ਕਿੱਲੇ ਦੀ ਰੱਖੀ ਗਈ ਹੈ। ਬੱਤੀ ਕਿੱਲੇ ਜ਼ਮੀਨ ਹੈ ਜੀ, ਸਾਰੀ ਝੋਨੇ ਵਾਲੀ ਜ਼ਮੀਨ ਹੈ, ਤਕਸੀਮ ਟੱਕ ਹੈ ਜੀ, ਕੋਈ ਰੌਲੇ ਵਾਲੀ ਜ਼ਮੀਨ ਨਹੀਂ। ਚੁਰਾਨਵੇਂ ਛੇ ਸੌ ਛਿਆਹਠ ਅਠਾਹਠ ਛੇ ਸੌ ਚੌਂਤੀ ਇਸ ਨੰਬਰ ਤੇ ਫੋਨ ਕਰਕੇ ਤੁਸੀਂ ਬੱਤੀ ਕਿੱਲੇ ਜ਼ਮੀਨ ਖਰੀਦ ਸਕਦੇ ਹੋ।
ਇੱਥੋਂ ਜਿਵੇਂ ਆਹ ਹੈਗਾ ਕੋਠਾ ਜੀ ਇਹਦਾ, ਇੱਥੋਂ ਜ਼ਮੀਨ ਸਟਾਰਟ ਹੋ ਗਈ ਇੱਥੋਂ। ਆਹ ਸਾਰੀ ਅਦਾ ਇਹਨਾਂ ਦੀ ਭਾਜੀ ਉਹਨਾਂ ਦੀ ਵੱਟ ਹੈ। ਆਹ ਸਾਰੇ ਇੱਦਾਂ ਘੁੰਮ ਕੇ ਆਹ ਕਣਕ ਨਾਲ ਤੇ ਇੱਦਾਂ ਆਹ ਇੰਜਣ ਭਾਜੀ ਹੋਣਾ ਚ
ਆ ਘੁੰਮ ਗਿਆ ਇਦਾਂ। ਆ ਘੁੰਮ ਕੇ ਉਹ ਜਿਹੜੇ ਬੂਟੇ ਨਾਲ ਨਾਲ ਜਿਹੜੇ ਖਾਲੀ ਪਈ
ਆਹ ਨਾਲ ਨਾਲ ਖਾਲੀ ਪਈ ਜਿਹੜੀ ਜ਼ਮੀਨ, ਆਹ ਆਹ ਪਾਪੂਲਰ ਜ਼ਮੀਨ ਦੇ ਆਹ ਉਹ ਪਾਪੂਲਰ ਤੱਕਰ ਭਾਜੀ ਹੈ।
ਵੀ ਇਹਨਾਂ ਦਾ ਏ। ਚਾਰ ਹਜ਼ਾਰ ਬੂਟਾ ਲਵਾਇਆ ਤੇ ਉਹ ਉਧਰ ਆਏ ਨੂੰ ਮੋਟਰ ਨੇੜੇ ਆ, ਪਾਣੀ ਲਾਈ ਗਏ।
ਤੇ ਆਹ ਆਹ ਭਾਜੀ ਦਾ ਵੱਟ ਹੈ, ਆਹ ਕਿੱਲਾ ਕਿਸੇ ਹੋਰ ਦਾ ਹੈ ਜੀ। ਠੀਕ ਹੈ ਜੀ। ਤੇ ਆਹ ਮੋਟਰ ਹੈ, ਚਵਾਰਾ ਵਧੀਆ ਪਾਇਆ ਵਾ ਇੱਦਾਂ ਇਹਦੇ ਅੱਗੇ ਇਹਨਾਂ ਦੀ ਹੋਈ ਹੈ, ਪਾਪੂਲਰ ਤੇ ਹੋਰ ਹੋਰ ਹੈ। ਠੀਕ ਹੈ ਜੀ। ਇੱਕ ਰਸਤਾ ਜਿੱਥੇ ਭਾਈ ਜਾਇਆ ਕਰਦੇ ਉਹ ਪਾਪੂਲਰ ਦੇ ਪਰੇ ਤੇ। ਠੀਕ ਹੈ ਜੀ। ਇੱਕ ਰਸਤਾ ਹੈਗਾ ਇਹ ਕਮਰੇ ਦੇ ਉਹ ਸਿੱਧਾ, ਉਹ ਟਰਾਂਸਫਰ ਹੋ ਕੇ ਟਰਾਂਸਫਾਰਮਰ ਦੇ ਅੱਗੇ ਤੇ ਸਿੱਧਾ ਇੱਥੇ ਇਹਦੇ ਖੇਤ ਨੂੰ ਆਉਂਦਾ। ਆਹ ਜ਼ਮੀਨ ਹੈ ਜੀ। ਇਹ ਹੈ ਜੀ ਟਰਾਂਸਫਾਰਮ ਔਰ ਚਵਾਰਾ, ਕਮਰਾ, ਚਵਾਰੇ। ਇੱਥੋਂ ਜ਼ਮੀਨ ਸਟਾਰਟ ਹੋਈ ਹੈ ਪਾਪੂਲਰ, ਪਾਪੂਲਰ ਤੇ ਐ ਮੁੜ ਗਈ, ਉਹ ਚੱਲ ਗਈ ਉਹ ਬੰਨੇ ਤੱਕ, ਉਹ ਲਾਸਟ ਤੱਕ ਜਿਹੜੇ ਪਾਪੂਲਰ ਖੜੇ ਵਿੱਚ ਉਹ ਇਹਨਾਂ ਦੇ ਭਾਜੀ ਹੁਣ ਦੇ। ਉੱਥੋਂ ਐ ਹੋ ਗਿਆ, ਉਹਦੇ ਵਿੱਚ ਆਹ ਜਿਹੜੀ ਆਹ ਆਹ ਕਣਕ ਬੀਜੀ ਵੀ ਇਹ ਕਿਸੇ ਹੋਰ ਦੀ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਫੇਰ ਭਾਈ ਸ਼ੁਰੂ ਹੋ ਗਿਆ। ਆਹ ਆਹ ਸਾਰੇ ਪਾਪੂਲਰ। ਠੀਕ ਹੈ ਜੀ। ਆਹ ਚੱਲ ਗਏ, ਐਂ ਚੱਲ ਗਏ। ਇਹ ਬਣ ਗਏ ਭਾਜੀ ਹੁਣ ਤੇਰਾਂ ਕਿੱਲੇ ਆ ਸਾਰੇ। ਉਹ ਰਸਤਾ ਪਰੇ ਲੱਗ ਗਿਆ ਜੀ, ਆਹ ਨਾਲ ਤੇ ਰਸਤਾ ਜਾਂਦਾ, ਆਹ ਇਹ ਆਹ ਰਸਤਾ ਜਾਂਦਾ ਸਿੱਧਾ ਲੰਘ ਗਿਆ ਜੀ ਉਹ ਉੱਥੇ ਨੂੰ, ਜਿਹੜਾ ਰਸਤਾ ਆਉਂਦਾ ਹੀ ਹੈ ਸਾਰਿਆਂ ਦਾ। ਆਹ ਸਾਰਾ ਰਸਤਾ ਜੀ, ਆਹ ਮੋਟਰਾਂ ਟਰਾਂਸਫਾਰਮ ਵਿੱਚ ਹੀ ਹੈ ਸਾਰਾ ਕੁਛ ਹੀ, ਪਾਈਪ ਲਾਈਨ ਦਵਾਈ ਵੀ ਹੈ।